ਤਲਵਾੜਾ ਦੇ ਪਿੰਡ ਭਟੇੜ ਹਾਰ ਯਾਨੀ ਝਲੀ ਹਾਰ ਵਿੱਚ ਸੜਕ ਹੋ ਗਈ ਗਾਇਬ। ਪਿੰਡ ਵਾਸੀ ਥੱਕ ਚੁੱਕੇ ਨੇ ਵਾਅਦੇ ਸੁਣ-ਸੁਣ ਕੇ। ਹੁਣ NIA ਦੀਆਂ ਟੀਮਾਂ ਨੂੰ ਸੰਪਰਕ ਕੀਤਾ ਗਿਆ ਹੈ ਕਿ ਸ਼ਾਇਦ ਉਹੀ ਗੁੰਮ ਹੋਈ ਸੜਕ ਦੀ ਭਾਲ ਲਗਾ ਸਕਣ। ਅਸੀਂ ਵੀ ਪੁੱਜੇ ਪਿੰਡ, ਪਰ ਸੜਕ ਨਹੀਂ ਮਿਲੀ। ਤੁਸੀਂ ਵੀ ਆ ਕੇ ਦੇਖੋ, ਸ਼ਾਇਦ ਤੁਹਾਡੀ ਨਜ਼ਰ ਤੇ ਚਮਤਕਾਰ ਹੋ ਜਾਵੇ। ਇੱਥੇ ਕਿਹਾ ਜਾਂਦਾ ਸੀ ਸੜਕ ਹੁੰਦੀ ਸੀ, ਪਰ ਹੁਣ ਤਾਂ ਸੜਕ ਵੀ ਰਿਟਾਇਰ ਹੋ ਗਈ। ਪਿੰਡ ਵਾਲਿਆਂ ਨੇ NIA ਨਾਲ ਸੰਪਰਕ ਕੀਤਾ, ਕਹਿੰਦੇ ਸੜਕ ਗੁੰਮ ਹੋ ਗਈ ਏ, ਜੇ ਕਿਸੇ ਨੂੰ ਮਿਲੇ ਤਾਂ ਕਿਰਪਾ ਕਰਕੇ ਵਾਪਸ ਕਰ ਦੇਵੋ। ਸੜਕ ਦੀ ਪਛਾਣ ਕਾਲੀ ਸੀ, ਪੱਕੀ ਸੀ, ਪਰ ਹੁਣ ਸਿਰਫ ਯਾਦਾਂ 'ਚ ਬਾਕੀ ਏ।
ਤੁਹਾਨੂੰ ਇਹ ਸੜਕ ਦੇ ਵਿੱਚ ਲੁੱਕ ਦਿਖਾਈ ਦੇ ਰਹੀ ਹੈ, ਕਿਉਂਕਿ 2016 ਦੇ ਵਿੱਚ ਸੜਕ ਬਣੀ ਸੀ, 10 ਸਾਲ ਹੋ ਗਏ, ਨਾ ਰਿਪੇਅਰ, ਨਾ ਇਸ ਸੜਕ ਦੇ ਉੱਤੇ ਕੋਈ ਸਰਕਾਰੀ ਪੈਸਾ ਲੱਗਾ ਹੈ। ਸਿਰਫ ਲੋਕਾਂ ਨੂੰ ਇੱਕ ਛੁਣਛੁਣਾ ਥਮਾ ਦਿੱਤਾ ਜਾਂਦਾ ਹੈ, ਲੋਕਾਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹ ਸੜਕ ਜਿਹੜੀ ਹੈ ਇਹ ਬਣਾ ਦਿੱਤੀ ਜਾਏਗੀ, ਬਸ ਥੋੜ੍ਹੇ ਦਿਨ ਰਹਿ ਗਏ, ਹੁਣ ਬਰਸਾਤਾਂ ਆ ਗਈਆਂ, ਬਰਸਾਤਾਂ ਮੁੱਕ ਜਾਣਗੀਆਂ, ਬਰਸਾਤਾਂ ਤੋਂ ਬਾਅਦ ਕਰਾਂਗੇ। ਤੇ ਅਮੂਮਨ ਪਿਛਲੇ, ਵੱਡੀ ਗੱਲ ਇਹ ਹੈ ਕਿ ਤੁਸੀਂ ਇੱਕ ਚੀਜ਼ ਦੇਖੋ ਵੀ ਸਰਕਾਰ ਜਿਹੜੀ ਹੈ ਉਹ ਆਪਣਾ ਬਹੁਤ ਵੱਡਾ ਹਿੱਸਾ, ਆਪਣੇ ਸਮੇਂ ਦਾ ਬਹੁਤ ਵੱਡਾ ਹਿੱਸਾ ਜਿਹੜਾ ਇਹ ਸਰਕਾਰ ਜਿਹੜੀ ਹੈ ਪੂਰਾ ਕਰ ਚੁੱਕੀ ਹੈ। ਕੋਈ ਇਹ ਨਹੀਂ ਹੈ ਕਿ ਨਵੀਂ ਸਰਕਾਰ ਹੈ ਜੀ, ਮਹੀਨੇ 4 ਹੋਏ ਆ ਜੀ, ਹੱਲੇ ਇਹਨਾਂ ਨੂੰ ਕੁਝ ਨਹੀਂ ਪਤਾ। ਤੇ ਇਹ 4 ਸਾਲ ਲਗਭਗ ਪੂਰੇ ਹੋਣ ਵਾਲੇ ਹੈ। ਕੱਲ੍ਹ 30 ਜੂਨ ਨੂੰ 3.5 ਸਾਲ ਇਸ ਸਰਕਾਰ ਦੇ ਕੰਪਲੀਟ ਹੋ ਗਏ। ਉਸ ਤੋਂ ਅੱਗੇ ਵਾਲਾ ਜਿਹੜਾ ਸਮਾਂ ਹੈ ਉਹ ਹੁਣ ਸ਼ੁਰੂ ਹੋ ਚੁੱਕਾ ਹੈ। ਹੱਲੇ ਤੱਕ ਨਾ ਸੜਕ ਦੇ ਕੁਝ ਅੰਸ਼ ਤੁਹਾਨੂੰ ਦਿਖਾਈ ਦਿੰਦੇ ਨੇ। ਆਹ ਦੇਖੋ ਜੀ, ਇੱਥੇ ਕੁ ਤੁਹਾਨੂੰ ਲੱਗਦਾ ਵੀ ਲੁੱਕ ਹੈਗੀ ਹੈ। ਹੁਣ ਤੁਹਾਡਾ ਅਸਲੀ ਸਾਰਿਆਂ ਦਾ ਇਮਤਿਹਾਨ ਸ਼ੁਰੂ ਹੈ। ਜਿਹੜੇ ਵੀ ਭਰਾ ਸਾਡੇ ਨਾਲ ਜੁੜੇ ਆ, ਮਾਂ ਦਾ ਲਾਡਲਾ ਜੀ, ਕੁਲਵਿੰਦਰ ਭਾਜੀ, ਬਸੰਤ ਬਾਜਵਾ ਜੀ, ਗੌਤਮ ਜੀ, ਹਿੰਦੂ ਰਾਜਪੂਤ ਲਵੀ ਜੀ, ਸੁਰਿੰਦਰਪਾਲ ਜੀ, ਅਨਮੋਲ ਸ਼ਰਮਾ ਜੀ, ਅਨਿਲ ਕਟੋਚ ਜੀ, ਜਿਹੜੇ ਵੀ ਵੀਰ ਭਰਾ ਲਾਈਵ ਜੁੜੇ ਆ, ਜੇ ਤੁਹਾਨੂੰ ਸੜਕ ਦਾ ਕੋਈ ਨਿਸ਼ਾਨ ਹੁਣ ਦਿਖਾਈ ਦੇ ਗਿਆ ਤੇ ਤੁਸੀਂ ਮੈਨੂੰ ਕਹਿਣਾ ਕਿ ਭਾਜੀ ਫਿਰ ਤੁਹਾਡੀ ਵੀਡੀਓ ਜਿਹੜੀ ਹੈ, ਵੀਡੀਓ ਦਾ ਟਾਈਟਲ ਚੇਂਜ ਕਰ ਦਿਓ। ਆਹ ਦੇਖੋ ਜੀ, ਇਹ PWD ਦੀ ਸੜਕ ਹੈ, ਕੋਈ ਖੱਡ ਨਹੀਂ ਹੈ। ਤੁਸੀਂ ਸੋਚਦੇ ਹੋਵੋਗੇ ਕਿ ਸਵਾਂ ਦੇ ਵਿੱਚ ਵੀਡੀਓ ਬਣਾਦੇ ਆ ਜਾਂ ਕੁਛ ਹੈ। ਆਹ PWD ਦੀ ਸੜਕ ਹੈ, ਇਹ ਆਬਾਦੀ ਹੈ, ਇਹਨਾਂ ਲੋਕਾਂ ਦੇ ਘਰਾਂ ਨੂੰ ਇਹ ਰਾਹ ਲੱਗਦਾ ਹੈ। ਤੇ ਤੁਸੀਂ ਆਪ ਦੇਖੋ ਜੀ ਸੜਕ ਦੇ ਕੀ ਹਾਲਾਤ ਬਣੇ ਹੋਏ ਨੇ। ਮੈਂ ਤਾਂ ਮਤਲਬ ਹੈਰਾਨ ਹਾਂ ਵੀ ਇਹ ਲੋਕ ਬਰਦਾਸ਼ਤ ਕਿਵੇਂ ਕਰ ਲੈਂਦੇ ਆ। ਇਹਨਾਂ ਦੇ ਪਿੰਡ ਦੀ ਸੜਕ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਦੇਖ ਕੇ। ਤੇ ਇਹ ਲੋਕ, ਆਹ ਦੇਖੋ, ਪਾਣੀ ਦੀਆਂ ਪਾਈਪਾਂ ਪਈਆਂ ਹੋਈਆਂ ਨੇ, ਇਹ ਥੱਲੇਓਂ ਨਿਕਲ ਆਈਆਂ ਨੇ। ਵੀ ਕਿਸ ਲੈਵਲ ਤੇ ਸਰਕਾਰ ਦੀ ਨੈਗਲੀਜੈਂਸੀ ਦਾ ਸ਼ਿਕਾਰ ਜਿਹੜਾ ਸਾਡਾ ਇਲਾਕਾ ਹੋ ਰਿਹਾ ਹੈ। ਔਰ ਸਿਰਫ ਵੱਡੇ ਵੱਡੇ ਭਾਸ਼ਣ ਦੇਣ ਦੇ ਨਾਲ ਜੇ ਪਰਿਵਰਤਨ ਆ ਜਾਂਦਾ ਤੇ ਭਗਤ ਸਿੰਘ ਨੂੰ ਸ਼ਹੀਦੀ ਦੇਣ ਦੀ ਲੋੜ ਨਹੀਂ ਸੀ ਪੈਣੀ। ਜੇ ਵੱਡੇ ਵੱਡੇ ਭਾਸ਼ਣ ਦੇਣ ਦੇ ਨਾਲ ਇਨਕਲਾਬ ਆ ਜਾਂਦਾ, ਤਾਂ ਫਿਰ ਇਨਕਲਾਬ ਦੇ ਲਈ ਭਗਤ ਸਿੰਘ ਹੋਰੀਂ ਵੱਡੇ ਵੱਡੀਆਂ ਸਪੀਚਾਂ ਤਿਆਰ ਕਰਕੇ ਅਸੈਂਬਲੀ 'ਚ ਭਾਸ਼ਣ ਦਿੰਦੇ, ਬੰਬ ਨਾ ਸੁੱਟਦੇ। ਸਿਰਫ ਸਰਕਾਰ ਦਾ ਕੀ ਰਵੱਈਆ ਹੈ ਵੀ ਆਪਾਂ ਗੱਲੀਂ ਬਾਤੀਂ ਇਹ ਗੱਲ ਕਹਿ ਦੇਣੀ ਹੈ ਕਿ ਜੀ ਅਸੀਂ ਬਦਲਾਵ ਤਿਆਰ ਕੀਤਾ ਜੀ, ਅਸੀਂ ਬਦਲਾਵ ਲੈ ਕੇ ਆ ਰਹੇ ਹਾਂ, ਅਸੀਂ ਨਵੇਂ ਹਾਂ ਜੀ, ਅਸੀਂ ਆਮ ਘਰਾਂ ਦੇ ਹਾਂ, ਅਸੀਂ ਫਲਾਨੇ ਹਾਂ ਤੇ ਅਸੀਂ ਢਿਮਕਣੇ ਹਾਂ। ਪਰ ਮੈਂ ਤਾਂ ਇਹ ਗੱਲ ਮਹਿਸੂਸ ਕਰਦਾ, ਆਮ ਘਰ ਦਾ ਜੇ ਕੋਈ ਬੱਚਾ ਹੋਵੇ ਤੇ ਉਹਨੂੰ ਆਮ ਲੋਕਾਂ ਦਾ ਦਰਦ ਵੀ ਹੋਵੇ। ਆਹ ਦੇਖੋ, ਜਿੱਥੇ ਮੈਂ ਇਸ ਵੇਲੇ ਖੜ੍ਹਾ ਹਾਂ, ਇਹ ਤੁਸੀਂ ਦੇਖੋ ਸਹੀ ਇੱਕ ਵਾਰ ਕੀ ਬਣਿਆ ਪਿਆ ਹਾਲਾਤ ਸੜਕ ਦੇ। ਇਹ PWD ਦੀ ਸੜਕ ਹੈ, ਜਿਸ ਸੜਕ ਨੂੰ ਸਰਕਾਰ ਰਿਪੇਅਰ ਜਾਂ ਇਹਦੇ ਤੇ ਮਤਲਬ ਪੈਚ ਤਾਂ ਹੁਣ ਕੀ ਲਗਾਣੇ, ਹੁਣ ਤਾਂ ਪੈਚ ਲਗਾਉਣ ਜੋਗਾ ਕੰਮ ਹੀ ਨਹੀਂ ਰਹਿ ਗਿਆ। ਇਹ ਤੁਸੀਂ ਜਿੱਥੋਂ ਤੱਕ ਨਿਗਾਹ ਮਾਰੋਗੇ ਨਾ, ਇਹ ਸੜਕ ਇਦਾਂ ਹੀ ਹੈ। ਔਰ ਇਹ ਨਹੀਂ ਕਿ ਕੋਈ ਜੰਗਲ ਏਰੀਏ ਦੀ ਸੜਕ ਹੈ ਜਾਂ ਜਿੱਥੇ ਕੋਈ ਫਰਕ ਨਹੀਂ ਪੈਂਦਾ। ਇਹ ਲੋਕਾਂ ਦੇ ਘਰਾਂ ਦੀ, ਲੋਕਾਂ ਦੇ ਪਿੰਡਾਂ ਦੀ ਸੜਕ ਹੈ, ਜਿੱਥੋਂ ਅਮੂਮਨ 200-250 ਘਰ ਦੇ ਲੋਕ ਜਿਹੜੇ ਹੈ ਉਹ ਰੋਜ਼ ਲੰਘਦੇ ਹੈ, ਬੱਚੇ ਲੰਘਦੇ ਹੈ, ਬਜ਼ੁਰਗ ਲੰਘਦੇ ਹੈ, ਉਹਨਾਂ ਦੇ ਪਰਿਵਾਰ ਲੰਘਦੇ ਹੈ। ਪਰ ਸਰਕਾਰ ਨੂੰ ਇਸ ਸੜਕ ਨਾਲ, ਆਹ ਦੇਖੋ ਜੀ, ਮਤਲਬ ਕਦੋਂ, ਕਦੋਂ ਵਿਧਾਇਕ ਜੀ, ਕਦੋਂ ਸਾਡੇ ਮਾਣਯੋਗ ਵਿਧਾਇਕ ਸ੍ਰੀ ਕਰਮਵੀਰ ਸਿੰਘ ਘੁੰਮਣ ਜੀ, ਉਹਨਾਂ ਨੇ ਕਈ ਵਾਰ ਪ੍ਰੈਸ ਕਾਨਫਰੰਸਾਂ ਦੇ ਵਿੱਚ ਇਹ ਸੜਕ ਬਣਾ ਦਿੱਤੀ। ਮਤਲਬ ਇੱਕ ਵਾਰ ਨਹੀਂ, ਕਈ ਵਾਰ ਪ੍ਰੈਸ ਕਾਨਫਰੰਸਾਂ ਕਰਕੇ ਸੜਕ ਬਣਾ ਦਿੱਤੀ ਤੇ ਇਹ ਗੱਲ ਕਹਿ ਦਿੱਤੀ ਕਿ ਜੀ ਬਸ ਇਹ 31 ਮਾਰਚ ਤੱਕ ਬਣ ਜਾਣੀ ਹੈ ਜੀ, ਇਹ 31 ਮਈ ਤੱਕ ਬਣ ਜਾਣੀ ਹੈ ਜੀ, 30 ਜੂਨ ਤੱਕ ਬਣ ਜਾਣੀ ਹੈ ਜੀ। ਤੇ ਕਈ ਜੂਨਾਂ ਲੰਘ ਗਈਆਂ। ਮੈਂ ਤਾਂ ਇਹ ਸੋਚਦਾ ਵੀ 84 ਲੱਖ ਜੂਨ ਹੁੰਦੀ ਇਨਸਾਨ ਦੀ, ਕਿਤੇ ਉਹ ਨਾ ਲੰਘ ਜਾਵੇ ਇਸ ਸੜਕ ਨੂੰ ਲੱਭਦੇ ਲੱਭਦੇ। ਤੇ ਵਿਧਾਇਕ ਜੀ ਇਸ ਗੱਲ ਤੇ ਗੌਰ ਕਰਨ ਕਿ ਸਾਨੂੰ ਕਾਗਜ਼ੀ ਬਦਲਾਵ ਨਹੀਂ ਚਾਹੀਦਾ, ਸਾਨੂੰ ਜ਼ਮੀਨੀ ਬਦਲਾਵ ਚਾਹੀਦਾ। ਸਾਨੂੰ ਉਹ ਬਦਲਾਵ ਚਾਹੀਦਾ ਜਿਹੜਾ ਬਦਲਾਵ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ, ਜਿਹੜਾ ਬਦਲਾਵ ਸਹੀ ਮਾਇਨੇ 'ਚ ਲੋਕਾਂ ਨੂੰ ਕੁਝ ਫਾਇਦਾ ਕਰਕੇ ਜਾ ਸਕੇ। ਤੇ ਆਹ ਦੇਖੋ ਜੀ, ਇੱਥੇ ਇੱਕ ਮਾੜੀ ਜਿਹੀ ਸੜਕ ਲੱਭੀ ਹੈ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜਿਹੜੇ ਲਾਈਵ ਦੇ ਵਿੱਚ ਨਾਲ ਜੁੜੇ ਹੋਏ ਨੇ। ਇਹ ਸਾਰੀ ਇਦਾਂ ਹੀ ਹੈ ਜੀ, ਉੱਪਰ ਮੇਨ ਰੋਡ ਤੱਕ। ਸਾਰੀ ਸੜਕ ਜਿਹੜੀ ਹੈ ਮੇਨ ਰੋਡ ਤੱਕ ਇਦਾਂ ਹੀ ਹੈ। ਇਹਦੇ ਵਿੱਚ ਕਿਤੇ ਵੀ ਤੁਹਾਨੂੰ ਲੁੱਕ ਨਹੀਂ ਮਿਲੇਗੀ, ਬਸ ਇਹ ਲੁੱਕ ਮਿਲੀ ਹੈ 3-4 ਫੁੱਟ। ਉਹ ਵੀ ਮੈਨੂੰ ਲੱਗਦਾ ਵਿਧਾਇਕ ਜੀ ਨੇ ਆਪਣੇ ਕੱਪੜੇ ਕੁਪੜੇ ਸਾਫ਼ ਕਰਨ ਵਾਸਤੇ ਰੱਖੀ ਹੋਣੀ, ਵੀ ਜਿੱਦਾਂ ਗੱਡੀਆਂ ਦੇ ਵਿੱਚੋਂ ਕਈ ਵਾਰ ਉਤਰਦੇ ਆ ਤਾਂ ਉਹਨੂੰ ਲੱਗਦਾ ਵੀ ਪੱਧਰੀ ਜਗ੍ਹਾ ਚਾਹੀਦੀ ਹੈ, ਸ਼ਾਇਦ ਉਹਦੇ ਵਾਸਤੇ ਪੱਧਰੀ ਜਗ੍ਹਾ ਰੱਖੀ ਹੋਏਗੀ। ਬਾਕੀ ਤਾਂ ਸਾਰੇ ਮਿੱਟੀ, ਬਜਰਾ, ਪੱਥਰ, ਬਸ ਇਹੀ ਦਿਖਾਈ ਦਿੰਦਾ ਹੈ। ਤੋੜ ਜਿੱਥੋਂ ਤੱਕ ਮਰਜ਼ੀ ਚਲੇ ਜਾਓ, ਜਿੱਥੋਂ ਤੱਕ ਤੁਸੀਂ ਆਪਣੀ ਨਿਗਾਹ ਘੁਮਾ ਲੋਗੇ, ਚਾਹੇ ਅੱਗੇ ਨੂੰ ਚਾਹੇ ਪਿੱਛੇ ਨੂੰ, ਤੁਸੀਂ ਮਤਲਬ ਇੱਕ ਇੱਕ ਵੀ ਪੁਆਇੰਟ ਇਦਾਂ ਦਾ ਨਹੀਂ ਹੈ ਵੀ ਜਿਹਦੇ ਤੇ ਸੜਕ ਤੁਸੀਂ ਕਹਿ ਸਕਦੇ ਹੋ ਵੀ ਸੜਕ ਜਿਹੜੀ ਤੁਹਾਨੂੰ ਸੜਕ ਲੱਗਦੀ ਹੋਵੇ। ਆਹ ਦੇਖੋ, ਆਹ ਮਿੱਟੀ ਦੇ ਵੱਡੇ ਵੱਡੇ ਢੇਰ ਜਿਹੜੇ ਆ ਰੋਡ ਦੇ ਉੱਤੇ ਲੱਗੇ ਹੋਏ ਨੇ। NIA ਦੀਆਂ ਟੀਮਾਂ ਵੀ ਸੋਚ ਰਹੀਆਂ ਵੀ ਅਸੀਂ ਸੜਕ ਲੱਭੀਏ ਕਿ ਸੜਕ ਕਿੱਥੇ ਗੁਆਚ ਗਈ ਹੈ, ਤੇ ਬੜੇ ਵੱਡੇ ਪੱਧਰ ਦੇ ਉੱਤੇ ਸਰਕਾਰ ਇਸ ਮਸਲੇ 'ਚ ਲੱਗੀ ਹੋਈ ਹੈ ਸੜਕ ਨੂੰ ਲੱਭਣ ਦੇ ਲਈ। ਤੇ ਅਸੀਂ ਸਰਕਾਰ ਦੇ ਅੱਗੇ ਇਹੀ ਮੰਗ ਕਰਦੇ ਹਾਂ ਕਿ ਇਹ ਪਿੰਡ ਦੇ ਲੋਕ ਵੀ ਇੱਕ ਚੰਗੀ ਸੜਕ ਡਿਜ਼ਰਵ ਕਰਦੇ ਆ, ਇਹ ਵੀ ਚਾਹੁੰਦੇ, ਸੋਚਦੇ ਆ ਵੀ ਸਾਡੇ ਪਿੰਡ ਦੀ ਸੜਕ ਵਧੀਆ ਹੋਵੇ, ਸਾਡੇ ਪਿੰਡ ਨੂੰ ਚੰਗਾ ਰਾਹ ਆਂਦਾ ਹੋਵੇ। ਪਰ ਕਦੋਂ ਸਰਕਾਰ ਇਸ ਗੱਲ ਤੇ ਗੌਰ ਕਰੇਗੀ ਔਰ ਕਦੋਂ ਇਸ ਰਸਤੇ ਦਾ ਹੱਲ ਕਰੇਗੀ, ਇਹ ਬਹੁਤ ਚਿੰਤਾ ਦਾ ਵਿਸ਼ੇ ਹੈ। ਮੈਨੂੰ ਸਵੇਰੇ ਹੀ ਕਿਸੇ ਨੇ ਫੋਟੋਆਂ ਭੇਜੀਆਂ ਸੀ ਤਾਂ ਮੈਂ ਇਸ ਗੱਲ ਨੂੰ ਦੇਖ ਕੇ ਬੜਾ ਮਨ ਦੁਖੀ ਹੋਇਆ ਕਿ ਮੈਂ ਕਿਹਾ ਚਲੋ ਮੈਂ ਇੱਕ ਵਾਰ ਜਾ ਕੇ ਉਸ ਪੁਆਇੰਟ ਦੇ ਉੱਤੇ ਦਿਖਾਣਾ ਲੋਕਾਂ ਨੂੰ ਵੀ ਸੜਕ ਦੇ ਕੀ ਹਾਲਾਤ ਹੈ। ਮਾਨਯੋਗ ਵਿਧਾਇਕ ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹਿਤੀ ਸੀ ਜੀ, ਅਸੀਂ ਬਰਸਾਤ ਤੋਂ ਪਹਿਲਾਂ ਸਾਰੀਆਂ ਸੜਕਾਂ ਕੰਢੀ ਦੀਆਂ ਔਰ ਦਸੂਹੇ ਹਲਕੇ ਦੀਆਂ ਬਣਾ ਦਾਂਗੇ। ਬੜੀਆਂ ਸੜਕਾਂ ਦੇ ਨਾਂ ਲਏ ਸੀ ਜੀ, ਬਾਬੇ ਦਿਆਲੂ ਵਾਲੀ ਸੜਕ ਬਣਾ ਦਿਆਂਗੇ, ਭਟੇੜ ਵਾਲੀ ਸੜਕ ਬਣਾ ਦਿਆਂਗੇ, ਬਰਿੰਗਲੀ ਵਾਲੀ ਸੜਕ ਬਣਾ ਦਿਆਂਗੇ, ਅੰਬੀ ਵਾਲੀ ਸੜਕ ਬਣਾ ਦਿਆਂਗੇ, ਬਿਆਸਪੁਰ ਵਾਲੀ ਸੜਕ ਬਣਾ ਦਿਆਂਗੇ। ਕਈ ਸੜਕਾਂ ਦੇ ਨਾਂ ਲਏ ਸੀ, ਲੋਕਾਂ ਨੇ ਬੜੀਆਂ ਤਾਲੀਆਂ ਮਾਰੀਆਂ ਸੀ। ਤੇ ਉਹ ਤਾਲੀਆਂ ਜਿਹੜੀਆਂ ਨੇ ਇਹ ਅੰਬਾਂ ਦੀਆਂ ਗੁਟਲੀਆਂ ਦੇ ਵਾਂਗ, ਜਿੱਦਾਂ ਇਹ ਆਹ ਦੇਖਿਓ, ਜਿੱਦਾਂ ਇਸ ਅੰਬ ਦਾ ਉਹ ਨਿਕਲਿਆ ਨਾ ਕਚੂੰਬਰ, ਉੱਦਾਂ ਇਹਨਾਂ ਦੀਆਂ ਜਿਹੜੀਆਂ ਕਹਿ ਲਓ ਕਿ ਸਰਕਾਰ ਦੀਆਂ ਤਾੜੀਆਂ ਜਿਹੜੀਆਂ ਨੇ ਉਹਨਾਂ ਦਾ ਕਚੂੰਬਰ ਨਿਕਲ ਗਿਆ। ਲੋਕ ਦੇਖਦੇ ਔਰ ਸਮਝਦੇ ਸਾਰਾ ਕੁਝ ਨੇ, ਬੋਲਦੇ ਭਾਵੇਂ ਨਹੀਂ, ਪਰ ਅਸੀਂ ਜ਼ਰੂਰ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਚੱਕਾਂਗੇ। ਮੈਂ ਸਰਕਾਰ ਨੂੰ ਇਹੀ ਅਪੀਲ ਕਰਾਂਗਾ ਕਿ ਪਹਿਲ ਦੇ ਆਧਾਰ ਤੇ ਕੰਢੀ ਦੀਆਂ ਸੜਕਾਂ ਜਿਹੜੀਆਂ ਨੇ ਉਹ ਸੁਧਾਰੀਆਂ ਜਾਣ। ਕੰਢੀ ਦੇ ਲੋਕ ਵੀ ਟੈਕਸ ਦਿੰਦੇ ਆ, ਅਸੀਂ ਵੀ ਗੱਡੀਆਂ ਲੈਂਦੇ ਆ ਤਾਂ ਟੈਕਸ ਦਿੰਦੇ ਆ, ਅਸੀਂ ਵੀ ਜਦੋਂ ਕੋਈ ਚੀਜ਼ ਖਰੀਦਦੇ ਆ ਉੱਤੇ GST ਦਿੰਦੇ ਆ, ਅਸੀਂ ਵੀ ਕੋਈ ਕੰਮ ਕਰਦੇ ਆ ਤੇ ਸਰਕਾਰ ਨੂੰ ਮੋਟਾ ਟੈਕਸ ਦਿੰਦੇ ਆ। ਔਰ ਜਿਹੜਾ ਗੁੰਡਾ ਟੈਕਸ ਹੈ ਉਹਦੀ ਤਾਂ ਮੈਂ ਗੱਲ ਹੀ ਨਹੀਂ ਕਰ ਰਿਹਾ, ਮੈਂ ਤਾਂ ਜਿਹੜਾ ਜੈਨੂਅਨ ਸਰਕਾਰੀ ਟੈਕਸ ਹੈ ਉਹਦੀ ਗੱਲ ਕਰ ਰਿਹਾ। ਤਾਂ ਜੇ ਇੰਨੇ ਟੈਕਸ ਦੇਣ ਤੋਂ ਬਾਵਜੂਦ ਵੀ ਸਾਡੇ ਕੰਮ ਨਹੀਂ ਹੋਣੇ, ਸਾਡੀਆਂ ਸੜਕਾਂ ਨਹੀਂ ਬਣਨੀਆਂ, ਤਾਂ ਕਿਤੇ ਨਾ ਕਿਤੇ ਸਰਕਾਰ ਦੇ ਲਈ ਬਹੁਤ ਨਮੋਸ਼ੀ ਦੀ ਗੱਲ ਹੈ। ਔਰ ਸਰਕਾਰ ਨੂੰ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਸੀ। ਹੁਣ ਇਹਨਾਂ ਨੇ ਬਰਸਾਤ ਦਾ ਬਹਾਨਾ ਮਾਰ ਦੇਣਾ, ਫਿਰ ਕੋਈ ਹੋਰ ਬਹਾਨਾ ਮਾਰ ਦੇਣਾ, ਕਰਦੇ ਕਰਦੇ ਇਹਨਾਂ ਦੇ 4 ਸਾਲ ਲੰਘ ਜਾਣੇ ਆ। ਉਹ ਤੋਂ ਬਾਅਦ ਲਾਸਟ ਸਾਲ ਦੇ ਵਿੱਚ ਇਹਨਾਂ ਨੇ ਇਲੈਕਸ਼ਨਾਂ 'ਚ ਪੈ ਜਾਣਾ। ਸੜਕਾਂ ਬਣਨੀਆਂ ਜਾਂ ਨਹੀਂ ਬਣਨੀਆਂ ਤਾਂ ਸਮੇਂ ਦੀ ਗੱਲ ਹੈ, ਪਰ ਅਸੀਂ ਲੋਕਾਂ ਨੂੰ ਨਾਲ ਲੈ ਕੇ ਇੱਕ ਵੱਡਾ ਅੰਦੋਲਨ ਇਸ ਸੜਕ ਦੇ ਲਈ ਜਿਹੜਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਸੁਣਿਆ। ਮੈਂ ਆਸ ਕਰਦਾ ਕਿ PWD ਦੇ ਅਧਿਕਾਰੀਆਂ ਤੱਕ ਤੇ ਸਾਡੇ ਮਾਣਯੋਗ ਵਿਧਾਇਕ ਜੀ ਤੱਕ ਇਹ ਆਵਾਜ਼ ਪਹੁੰਚਾਉਣ ਦੇ ਲਈ ਸਾਰੇ ਸਾਥੀ ਸਹਿਯੋਗ ਕਰੋਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।